ਕਿਹੜਾ ਇਹ?
ਪੰਜਾਬ ਸ਼ਿੰਗਾਰ। ਲਾ ਅਗਲਾ ਗਲਤ ਹੈ ਤੇਰੀਆਂ ਆ ਕਰ।
ਕੀ ਪੁੱਛਣਾ?
ਖੁਰ ਖਰ ਖਰਾ ਖੁਰ। ਬਸ ਆ ਤੇਰੀ ਬਸ।
ਆ ਪੰਜਾਬ ਸ਼ਿੰਗਾਰ ਕਰੀ ਕਰੀ
ਇਹ ਆਦਮਪੁਰ ਸ਼ਿੰਗਾਰ ਹੈ।
ਉਹ ਤੂੰ ਆਇਆ ਨਹੀਂ ਕੋਈ ਨਾ ਹੈਂ, ਕਿੱਦਾਂ ਕਰ ਦਿੰਦੇ?
ਲੱਤਾਂ ਬੜੀ।
ਉਹ ਆਹੋ ਤੁਰ ਪੈਣੀ
ਬਸ ਆ ਤੇਰੀ ਬਸ।
ਚੜਨ।
ਆ ਥੱਲੇ ਲਾਦੀ ਹੈ, ਛੋਟੀ ਜਿਹੀ ਆ।
ਉਹ ਉਹ ਬੱਲਿਆਂ ਚੜ ਗਿਆ, ਚੜ ਗਿਆ, ਚੜ ਗਿਆ, ਉਹ ਚੜ ਗਿਆ ਉਹ।
ਤੇਰੀ ਭੈਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰਿਆਂ ਨੂੰ? ਠੀਕ ਹੋ? ਚੜ੍ਹਦੀ ਕਲਾ ਚੋਂ? ਤੇ ਅੱਜ ਅਸੀਂ ਚੱਲੇ ਹਾਂ ਫਿਰ ਫਾਰਮ ਤੇ, ਕਿਉਂਕਿ ਅਨਮੋਲ ਆਉਂਦਾ ਪਿਆ ਤੇ ਨਾਲ ਉਹਦੇ ਮਾਮੇ ਦਾ ਮੁੰਡਾ ਆਉਂਦਾ ਪਿਆ ਆ ਘੋੜੀਆਂ ਦੀ ਸਵਾਰੀ ਕਰਨ, ਕਿਉਂਕਿ ਵੀਰ ਸਾਡਾ ਹੈਗਾ ਸ਼ੌਂਕੀ, ਤਾਂ ਉਹ ਕਹਿੰਦਾ ਮੈਂ ਘੋੜੀਆਂ ਦੀ ਸਵਾਰੀ ਕਰਨੀ ਆ। ਮੈਂ ਕਿਹਾ ਆ ਜਾਓ ਕੋਈ ਨਾ। ਤੇ ਹੁਣ ਅਸੀਂ ਚੱਲੇ ਉੱਧਰ ਨੂੰ, ਉਹ ਵੀ ਆਉਂਦੇ ਪਏ ਨੇ ਦੋਵੇਂ ਜਾਣੇ, ਤੇ ਉਹਨਾਂ ਨੂੰ ਹੁਣ ਟੱਕਰਦੇ ਜਾ ਕੇ ਹਵੇਲੀ, ਤੇ ਮੈਂ ਵੀ ਹੁਣ ਬਸ ਉੱਧਰ ਨੂੰ ਚੱਲਾਂ ਆ। ਜੁੜੇ ਰਹੋ ਸਾਰੇ ਵਲੌਗ ਦੇ ਨਾਲ ਐਂਡ ਤੱਕ, ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ? ਵਲੌਗ ਦੇ ਨਾਲ ਜੁੜੇ ਰਹੋ ਬਸ। ਬੰਨੇ ਹੋਆ ਲੋ ਜੀ, ਜਸਕਾਨ ਸਿੰਘ ਵੀ ਆ ਗਏ ਨੇ।
ਉਹ ਤੋਂ ਆਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਿਲੋ ਮਿਲੋ ਇਹਨਾਂ ਨੂੰ।
ਮੈਂ ਨਹੀਂ ਮਿਲਣਾ ਹੈ ਘਰੇ ਤਾਂ ਨਮਸਕਾਰ।
ਕਿਉਂ ਡਰਦਾ ਕਾਤੇ ਆ?
ਨਹੀਂ ਭਰਾਵਾ, ਮੇਰੀ ਲੱਤ ਬਾਂਹ ਫੜ ਲਈ ਆ ਫੜ ਲਈ।
ਝੂਟੇ ਲੈਣੇ ਘੋੜੀ ਤੇ ਓਏ?
ਨਹੀਂ ਭਰਾਵਾ।
ਅੱਜ ਉਹ ਅੱਜ ਉਹ ਬਹੁਤ ਖਤਰਨਾਕ ਹੈ।
ਕਿਉਂ ਮਾਮਾ ਝੂਟੇ ਭਾਈ ਝੂਟੇ ਲੈਣ ਆਇਆ ਆ।
ਕੀ ਮਾਮਾ ਵਧੀਆ ਪੰਜਾਬ ਸ਼ਿਕਾਰ ਕਿੱਥੇ ਆ?
ਆ ਮੋਰੇ ਦੇ ਆ ਜਸਕਰਨ ਟੱਪਦਾ ਆ, ਉਹ ਆ ਜਸਕਰਨ ਟੱਪਦਾ, ਜਸਕਰਨ ਆ ਤੂੰ ਕੋਲ ਬਹਿ ਕੇ ਦੇ ਤਾਂ ਮੈਚਿੰਗ ਕਰਦੀ ਕਿ ਨਹੀਂ?
ਆ ਰੇ ਪੰਜਾਬ ਸ਼ਿਕਾਰ ਕਿੱਥੇ? ਮਾਮਾ ਨਹੀਂ, ਮੈਂ ਬਾਂਦਰੀ ਬਾਂਦਰੀ ਕਿ ਬਾਂਦਰੀ?
ਹੈ ਬਾਂਦਰੀ ਆ ਤੇਰੇ ਵਰਗੀ ਹੈ ਨਾ?
ਉਹਨੂੰ ਕਹੀਏ ਤਾਂ
ਹੂੰ।
ਨਾਈਸ ਹੈ ਨਾ?
ਪੰਜਾਬ ਸ਼ਿੰਗਾਰ ਕਿੱਥੇ?
ਪੰਜਾਬ ਆਹ ਪੰਜਾਬ ਸ਼ਿੰਗਾਰ।
ਨਹੀਂ।
ਹਾਂ, ਕਿਹੜਾ ਇਹ?
ਪੰਜਾਬ ਸ਼ਿੰਗਾਰ।
ਕੀ ਆ?
ਠੀਕ ਹੈ।
ਤੇਰੇ ਲਾਉਣੇ ਇਹ। ਉਹ ਨਾ ਕਰ
ਯਾਰ ਭੁੱਖ ਲੱਗੀ ਆ, ਕੁਰਕੁਰੇ ਸ਼ੁਰਕੁਰੇ ਲੈ ਜਾ ਦੁਕਾਨ ਤੋਂ। ਕਿੱਥੇ ਕਾ ਦੁਕਾਨ?
ਦੁਕਾਨ ਖੜਾ ਦੇਣੇ, ਟੈਨਸ਼ਨ ਕਾਹਦੀ ਆ?
ਮੈਂ ਖਾ ਕੇ ਨਹੀਂ ਆ ਕੋਈ।
ਕੋਈ ਨਾ, ਇਹਨੂੰ ਮਿਲ ਮਾੜਾ ਪੰਜਾਬ ਸ਼ਿੰਗਾਰ ਨੂੰ।
ਭਰਾਵਾ ਇਹਨੂੰ ਮੇਰੇ ਵੱਲ ਨੂੰ ਨਾ ਕਰੀ ਐਵੇਂ, ਲੱਤ ਨਾ ਆ ਕੁਛ ਮੈਂ ਫਦੇਲਾ ਅਗਲਾ ਗਲਤ ਹੈ ਤੇਰੀਆਂ ਆ ਕਰ।
ਆ ਜਾ, ਆ ਜਾ।
ਹੈ ਵੀ ਚੱਲਣਾ।
ਉਹ ਰੈਂਗਰ ਵਾਲਾ ਗੇੜੇ ਲਾ ਗਿਆ ਦੋ ਚਾਰ ਐ। ਓਏ ਬੋਲਦਾ ਨਹੀਂ। ਉਹ ਚੱਲ ਮਾੜਾ ਜਾ ਉੱਤੋਂ ਆ ਜਾ। ਉਹ ਕੌਣ ਨਹੀਂ ਕਹਿੰਦੀ, ਉਹ ਆ ਜਾ, ਉਹ ਆ ਜਾ ਯਾਰ।
ਜਾ ਆ ਭਰਾਵਾ। ਨਹੀਂ ਨਹੀਂ, ਓ ਨਹੀਂ ਨਹੀਂ, ਕਿੰਨੇ ਘੰਟੇ ਚੱਲ ਮਾਰੀ ਫੇਰ ਆ ਕੁਰਕਰਾ ਏ ਹੈਨਾ ਕਹਿੰਦੇ ਦਿਖਾਦਾ ਮੜਿਆ ਕੀ ਹੁੰਦਾ।
ਮੋਰੇ ਆ, ਉਹਦੇ ਨਾਲ ਖੜ ਜਾਣਾ। ਹਾਂ, ਦਿਖਾਉਣਾ ਤੈਨੂੰ।
ਟੀਕਾ ਲਾਇਆ ਸੀ।
ਕੀ ਪੁੱਛਣਾ?
ਖੁਰ ਖਰ ਖਰਾ ਖੁਰਕਰਾ ਲੈ ਦੂਜੀ ਘੋੜੀ ਆਹ ਜਿਹੜਾ ਤਾਂ ਸੂਟ ਉਹਨੇ ਟੱਪੀ ਜਾਂਦੀ।
ਕੌਣ?
ਆਹ ਕੋਣੇ ਬਈ
ਯਾਰ ਉਹ ਆਇਆ ਨਹੀਂ ਇੱਥੇ, ਨਹੀਂ ਆਇਆ, ਪਤਾ ਨਹੀਂ।
ਆਏ ਤਾਂ ਹੀ
ਲੈ ਬਈ।
ਮਾਮਾ ਨਾਲੇ ਕਿ ਨਹੀਂ ਘੋੜੀਆਂ ਤੇ ਫੜੀ ਦੀਆਂ ਹੁੰਦੀਆਂ ਕਹਿੰਦੇ।
ਯਾਰ ਤੂੰ ਤੂੰ ਕੀ ਬਲੌਗ ਬਣਾਉਣਾ, ਕੀ ਕਰੀ ਤੂੰ?
ਉਹ ਮਤਲਬ ਕਹਿਣ ਦਾ ਭਾਵ ਵੀ ਇਦਾਂ, ਮਤਲਬ ਵਾਹਿਗੁਰੂ ਵਾਹਿਗੁਰੂ ਕਰੇ ਉੱਪਰ ਬਹਿ ਕੇ।
ਨਨੀਲੇ ਵਿੱਚ ਪਾਠ ਕਰਦਾ ਜਾ ਰਿਹਾ ਚੱਲਾ।
ਆਹ ਬਸ ਇਹੀ ਗੱਲ ਆ, ਕਿਉਂਕਿ ਮੈਂ ਪਹਿਲਾਂ ਹੀ ਰੱਖੀਆਂ ਹੁੰਦੀਆਂ ਸੀ, ਫਿਰ ਮੈਂ ਵੇਚਤੀਆਂ।
ਹਾਂ, ਫਿਰ ਗੱਡੀ ਜੋ ਲੈਣੀ ਸੀ।
ਜੂਏ ਜੂਏ ਚ ਹਾਰ ਗਿਆ, ਜੂਏ ਚ ਹਾਰ ਗਿਆ।
ਕਿ
ਇਹ ਦੂਏ ਜਾ
ਮਰੂਤੀ ਮਰੂਤੀ ਦੇ ਉਹ ਲੈ ਕੇ ਆਉਂਦੇ ਨੇ ਵੀਰ
ਗੱਡੀ ਗੱਡ-
ਬਾਬੇ ਮੈਂ ਹਨਾ ਇਹ ਤਾਂ ਇੱਕ ਅੱਜ ਮੈਂ ਇੱਕ ਕਰਨਾ ਸਿਸਟਮ ਵੀ ਮੈਂ ਜੇ ਤਾਂ ਚੜ ਕੇ ਡਿੱਗ ਗਿਆ ਫੇਰ ਸਮਝੂਗਾ ਮੈਂ ਹੈਗਾ ਪਾਪੀ, ਜੇ ਤਾਂ ਮੈਨੂੰ ਇਹਨੇ ਸਹਿ ਲਿਆ ਫੇਰ ਮੈਂ ਵਧੀਆ ਬੰਦਾ।
ਹਾਂ, ਚੱਲ ਠੀਕ ਆ।
ਪਟੇ ਨਹੀਂ ਪਾਏ ਗਲੇ ਇਹਦੇ ਇਹਨਾਂ ਦੇ ਪਟੇ।
ਹੂੰ ਨਾ ਨਾ, ਉਹ ਲੋੜ ਹੀ ਨਹੀਂ। ਓਏ ਘੋੜੀ ਨਾ ਜਿਹੜੀ ਚਾਹੇ ਤੇਜ਼ ਆ, ਉਹਨੂੰ ਪਾ ਲੇਦਾ ਵੀ ਬੰਦਾ ਜਦੋਂ ਡਿੱਗਣ ਲੱਗਾ ਹੱਥ ਪਾ ਲਵੇ।
ਹੂੰ ਉਹ ਜਿਹੜੀਆਂ ਇਦਾਂ ਜਿਹੜੀਆਂ ਸ਼ੋਅ ਵਾਲੀਆਂ ਘੋੜੇ ਹੁੰਦੇ ਤੇ HorseRiding ਵਾਲੇ ਅਲੱਗ-ਅਲੱਗ ਹੁੰਦੇ, ਦੌੜ ਦੜਾਉਣ ਵਾਲੇ ਜਿਹੜੇ ਹੁੰਦੇ।
ਹੂੰ ਹੂੰ ਹਾਂ ਯਾਰ ਇਦਾਂ ਹੁਣ ਦੇਖ, ਜੇ ਜਿਹੜੀ ਸ਼ੋਅ ਕੁਆਲਿਟੀ ਹੁੰਦੀ ਤਾਂ ਹੁਣ ਉਹ ਹੈਗੀ ਆ, ਉਹ ਤੇ ਉਹਨੂੰ ਰਾਈਡਰ ਇਹ ਆ ਵੀ ਜਿੱਦਾਂ ਤੂੰ ਰਾਈਡ ਰੂਡ ਕਰਦਾ ਨਾ ਘੋੜੇ ਤੇ, ਉਹ ਮਤਲਬ ਤੈਨੂੰ ਹੁਣ ਕਿੱਦਾਂ ਸਮਝਾਵਾਂ ਯਾਰ।
ਹਾਂ ਹਾਂ ਇਹ ਢਿੱਡ ਨਹੀਂ ਘੁੱਟ ਹੁੰਦਾ ਇਹਦਾ।
ਨਹੀਂ ਚੱਲ ਵੀ ਗੱਦੀ ਘਾਸ ਹੋ ਗਈ, ਗੱਦੀ ਘਾਸ ਹੋ ਗਈ।
ਓਏ ਝੋਟਿਆ, ਇਹਦੇ ਨਾਂ ਤਾਂ ਦੱਸ ਮਾੜੇ ਜਿਹਾ, ਨਾਂ ਤਾਂ ਦੱਸ ਇਹਦਾ।
ਇਹਦਾ ਨਾਮ ਅੰਬਰ ਆ,
ਅੰਬਰ ਜੀ, ਅੰਬਰ ਇਹ ਟਕ ਟਕ ਤੂੰ ਦੱਸ ਕਾਹਦੇ ਕਰ ਦਿੰਦੇ ਮੂੰਹ ਨਾਲ।
ਅੰਬਰ ਕੌਰ। ਟਕ ਟਕ ਹਾਂ।
ਆਓ ਇੱਥੇ ਰੱਖ, ਪੰਜਾਹ ਸ਼ਿੰਗਾਰ ਬੋਲਿਆ ਹੁਣ।
ਲਓ ਜੀ, ਕਾਠੀ ਕੁਟੀ ਪਾ ਲਈ ਕੇ ਸੀਟ ਇਹਦੇ ਆ।
ਫੁੱਲ ਲੱਭਦੀ ਫਿਰੇ
ਪੰਜਾਬ ਸ਼ਿੰਗਾਰ ਕਰੀ ਕਰੀ,
ਇਹ ਆਦਮਪੁਰ ਸ਼ਿਕਾਰ ਆ।
ਇਹ ਪੰਜਾਬ ਸ਼ਿੰਗਾਰ ਘੱਟ, ਦੁਨੀਆ ਸ਼ਿੰਗਾਰ ਜ਼ਿਆਦੇ ਆ। ਐਂ ਐ।
ਹੋਰ ਕੀ,
ਹੋਰ ਸੁਣਾਓ ਫਿਰ। ਇਹ ਮੁੰਡੇ ਨੂੰ ਮੁਬਾਰਕਾਂ ਦੋ ਜੀ, ਆ ਵੀਰ ਭਰਾ ਸਾਡੇ ਨੇ ਨਵੀਂ ਗੱਡੀ ਲੈ ਕੇ ਆਂਦੀ ਆ। ਉਹਦਾ ਬਲੌਗ ਸਾਡੇ ਕੋਲ ਬਣਿਆ ਨਹੀਂਗਾ।
ਮਿਹਰ ਕੀਤੀ ਰੱਬ ਨੇ ਸੱਚਿਆ ਪਾਤਸ਼ਾਹ, ਕੱਲ ਨੂੰ ਹੋਰ ਵੱਡੀ ਲਵਾ ਦੇਵੀਂ ਮੈਨੂੰ ਬਸ।
ਸੱਚਿਆ ਪਾਤਸ਼ਾਹ।
ਏਦਾਂ ਦਾ ਰੱਬ ਨੇ ਕਹਿਣਾ ਤੇਰਾ ਤਾਂ ਮੰਨੇ ਨਹੀਂ ਭਰਦਾ।
ਹਾਂ, ਇਹ ਲਾਲਚੀ ਬਹੁਤ ਹੈ।
ਇਹਦੇ ਤੇ ਪਾਰਟੀਆਂ ਦੋ ਹੋ ਗਈਆਂ,
ਦੋ ਕਿੱਦਾਂ ਓਏ,
ਸਹੀ ਗੱਲ ਹਾਂ।
ਇੱਕ ਤਾਂ ਬੂਫਰ ਦੀ ਹੋ ਗਈ, ਇੱਕ ਐਂਪ ਦੀ ਹੋ ਗਈ ਤੇ ਇੱਕ
ਲੈ ਰੋੜੀ ਕਿੱਡੀ ਵੱਡੀ ਪਾਰਟੀ।
ਇਹ ਗੱਡੀ ਦੇ ਹੋ ਗਏ ਤਿੰਨ
ਗੱਡੀ ਦੀ ਹੋ ਗਈ।
ਏਦਾਂ ਦਾ ਤੇਰੀ ਵੀ ਪਾਰਟੀ, ਤੇਰੇ ਮਾਮੇ ਦਾ ਮੁੰਡਾ
ਹੋ ਗਏ।
ਮੈਂ ਵੀ ਉਹ ਆਇਆ, ਜੰਮਿਆ ਨਹੀਂ ਹੈਗਾ ਉਹ ਆਇਆ ਆਇਆ ਉਹ।
ਆ ਸਹੀ ਗੱਲ, ਹਰਿਆਣੇ ਤੋਂ ਆਇਆ।
ਆ ਲੈ ਉਮਾ, ਉਹਦੇ ਰਿਸ਼ਤਾ ਨਹੀਂ ਹੋਇਆ ਉਹਦਾ, ਰਿਸ਼ਤਾ ਨਹੀਂ, ਉਹਦੀ ਪਾਰਟੀ ਦੇ ਤੂੰ ਉਹ ਤੋਂ ਲੈਣੀ ਨਹੀਂ, ਤੇਰੇ ਤੋਂ
ਹੈ
ਉਹ ਤਾਂ ਉਹ ਤਾਂ ਹੁਣ ਉਹ ਤਾਂ ਹੁਣ ਵਿਆਹ ਵਾਲੀ ਹੋ ਗਈ,
ਲੈਣੀ ਆ।
ਵਿਆਹ ਤੇ ਹੋਊਗੀ,
ਲੈ ਏਦਾਂ ਕਿੱਦਾਂ ਵਿਆਹ ਵਾਲੀ ਡੱਬਾ ਡਬਲ
ਜਦੋਂ ਵਿਆਹ ਹੋ ਗਏ ਫੇ।
ਵਿਆਹ ਤੇ ਹੋਊਗੀ ਸਿੱਧੀ
ਡਬਲ ਲੈਣੀ ਆ। ਏਦਾਂ ਤੁਸੀਂ ਕਹੋ ਏਦਾਂ ਦਾ ਵਿਆਹ ਦਿਨ ਕਹੋ ਨਹੀਂ ਨਹੀਂ ਜਿੱਦਣ ਨਿਆਣਾ ਕੋ ਉਦਣ ਲਵਾਂਗੇ।
ਨਹੀਂ ਨਹੀਂ,
ਸਹੀ ਗੱਲ ਆ।
ਉਹ ਤੂੰ ਤਾਂ ਵਧੀ ਜਾਂਦਾ
ਨਿਆਣੇ ਦੇ ਫੇ ਪਹਿਲੀ
ਆਹੋ
ਹੈ, ਉਹ ਤੂੰ ਤਾਂ ਵਧੀ ਜਾਂਦਾ
ਫੇ ਪਹਿਲੀ ਲੋਹੜੀ ਤੇ।
ਆਹੋ, ਲੋਹੜੀ ਦੇ ਫਿਰ ਗਾਹ ਤੋਂ ਗਾਹ ਵਧਾਈ ਜਾਓ। ਫੇਰ ਫੇਰ ਕਹਿਣਾ ਪੰਜਾਹ ਫੇਰ ਪੰਜਾਹ ਕੁ ਸਾਲਾਂ ਬਾਅਦ ਕਹਿਣਾ ਮਰਗ ਤੇ ਲੈ ਲਿਓ।
ਯਾਰ। ਅੱਜ ਮਸ ਉਹ ਦੇਖੋ ਕਿੱਥੇ ਚਲ ਗਿਆ।
ਸਹੀ ਗੱਲ ਆ, ਤੁਸੀਂ ਤਾਂ ਹਟਦੇ ਨਹੀਂ।
ਧੁੱਪ ਮਸੀ ਚੜੀ ਅੱਜ, ਕਿੱਡਾ ਸੋਹਣਾ ਮੌਸਮ ਹੈ ਤੇ ਅੱਜ ਲਾਵਾਂਗੇ ਸਵਾਰੀ ਅੰਬਰ ਤੇ।
ਚਾ
ਆ ਪਤੰਗ ਦੇਖੋ, ਪਤੰਗ ਲੁੱਟਦੇ ਆ।
ਚਲੋ ਇਧਰ ਆਓ ਗਾਇਸ, ਪਤੰਗ ਚੜਾਓ ਗਾਇਸ।
ਉਹ ਤੂੰ ਆਇਆ ਨਹੀਂ? ਕੋਈ ਨਾ ਕੋਈ ਨਾ
ਅਰੇ ਪਿੱਛੇ ਪੂੰਛ ਦੇ ਕਿੱਥੇ ਚੜ ਚੜ
ਚਾ ਭਾਈ ਚੜ ਜਾ। ਉਹ ਮੈਂ
ਚਾੜੋ, ਕੁਛ ਨਹੀਂ ਕਹਿੰਦੀ।
ਫੋਟੋ ਜਾਣੀ ਆ,
ਉਹ ਡਰਦਾ ਕਿਉਂ ਆ ਹੈ ਓਏ?
ਫੋਟੋ ਵੀ ਖਿੱਚਦੀ।
ਮੈਂ ਨਹੀਂ ਜਾਣਾ।
ਖੜ ਦੇ।
ਚੱਲ ਚੜ। ਇਹਨੇ ਕੁਛ ਵੀ ਨਹੀਂ ਕਹਿਣਾ ਹੈ।
ਮਾਰੇ ਲੱਤ ਲੋ ਤਮਾਸ਼ਾ ਜਿਹਾ ਕਰੀਏ ਮੈਂ ਘਰੇ ਬੈਠੇ ਆ।
ਇਹ ਆਦਮਪੁਰ ਸ਼ਿਕਾਰ ਆ।
ਉਹ ਨਹੀਂ ਕੁਛ ਕਹਿੰਦੀ, ਉਹ ਤਾਂ ਬੜੀ ਸੋਹਣੀ ਤੁਰੀ ਜਾਂਦੀ ਆ ਉਹ ਤਾਂ।
ਉਦੋਂ ਆਉਂਦੀ ਕਿੱਦਾਂ ਕਿੱਦਾਂ ਮਤਲਬ ਇਸ਼ਾਰਾ ਕਿੱਦਾਂ ਮਾਰੀਦਾ ਐਸਕੇਲੇਟਰ
ਐਸ ਉਹ ਬਹਿਰੇ ਉੱਤੇ ਨਾ ਲਾ ਜਾਣਾ ਪਤਾ।
ਨਹੀਂ ਤਾਂ ਦੱਸ ਤਾਂ ਰਹੇ ਉਦਾਂ।
ਨਹੀਂ ਕੁਛ ਕਹਿੰਦੀ,
ਉਹ ਨਹੀਂ ਤਾਂ ਇਦਾਂ ਕਿੱਦਾਂ ਕਰੀਦਾ ਜੇ ਦੜਾਉਣੀ ਹੋਵੇ
ਬਸ ਦੀ ਦੜਾ ਦੀ ਫਿਰ ਤੋਂ ਦੌੜ ਪਾ।
ਕਿੱਦਾਂ ਏਦਾਂ ਲੱਤਾਂ ਨਾਲ ਕੁਛ ਕੁਛ ਕਰ ਦਿੰਦੇ ਨੇ ਏਦਾਂ ਕੁਛ ਲੱਤਾਂ ਨਾਲ ਕੁਛ।
ਹੈਂ ਹੈਂ ਕਿੱਦਾਂ ਕਰ ਦਿੰਦੇ?
ਉਹ ਆਹੋ, ਤੁਰ ਪੈਣੀ, ਆਪਣੇ ਆਪ ਤੁਰ ਪੈਣੀ।
ਇਹ ਦੱਸ ਤਾਂ ਦੇ ਉਦਾਂ।
ਉਹ ਆਹੋ, ਇਦਾਂ ਹੀ ਅੱਡੀ ਮਾਰੀ ਬਸ।
ਨਹੀਂ, ਮੈਂ ਮਾਰਨੀ, ਬਿਲਕੁਲ ਨਹੀਂ ਮਾਰਨੀ। ਅੱਛਾ, ਵੀ ਖੜਾਉਣੀ ਹੋਵੇ।
ਹਾਂ ਹੈ
ਅੱਛਾ, ਦੋ ਹੀ ਖਿੱਚ ਕੇ ਰੁਕ ਜਾਂਦੀ ਨਾ।
ਹਾਂ, ਦੋ ਹੀ ਖਿੱਚ ਕੇ ਰੋਕ, ਬੋਲਦੇ ਏਦਾਂ ਕਰਦੀ, ਬੋਲ ਕੇ ਰੋਕ ਲਈ, ਬੋਲ ਕੇ ਰੁਕ ਜਾਂਦਾ ਹੁੰਦਾ ਪਸ਼ੂ। ਹਾਂ, ਏਦਾਂ ਐਂ ਰੁਕ ਜਾਂਦੀ ਹੈ।
ਉਹਦੇ ਹੱਥ ਤੇ ਦਾ ਸੌਂ ਦੀ।
ਹੈ ਹੈ ਉਹ ਪਿੱਛੇ ਪੰਜਾਬ ਸ਼ਿੰਗਾਰ ਆ ਗਿਆ।
ਠੀਕ ਆ।
ਸ਼ੁਰੂ ਕਰਦੀ ਫੋਟੋ, ਸੁੱਕਾ ਖਿੱਚ ਦੂੰਗਾ।
ਚੱਲ ਉਹ ਬੈਲ ਫੜ ਲੈ ਤੂੰ, ਛੱਡ ਦੇ ਲਗਾ, ਬਾਲ ਫੜ ਲੈ ਬਸ।
ਜੇ ਨਾ ਚੜਿਆ ਵਾ ਠੀਕ ਆ, ਓਕੇ ਆ ਤੇਰੀ, ਡਨ ਆ ਤੇਰਾ।
ਚੱਲ ਚੱਲ
ਬਸ ਆ ਤੇਰੀ, ਬਸ। ਬੇਇੱਜ਼ਤੀ ਹੋ ਗਈ, ਬੇਇੱਜ਼ਤੀ ਹੋ ਗਈ।
ਚੱਲ ਚੱਲ, ਉਹ ਜੰਪ ਮਾਰ ਕੇ ਚੜ, ਟੈਨਸ਼ਨ ਨਾ ਲੈ, ਬਾਲ ਫੜ।
ਉਹ ਲੈ
ਆ ਉੱਚੀ ਆ, ਹੱਥ ਦਾ
ਬਸ ਆ ਤੇਰੀ ਭਰਾ। ਲਾ ਕੋਹ ਨਹੀਂ ਫਾਇਦਾ ਤੁਹਾਡੀ ਜਿੰਮਾਂ ਲਾਈਆਂ ਦਾ।
ਚੱਲ ਚੱਲ, ਜ਼ੋਰ ਦਾ ਲਾ, ਪਤਾ ਤਾਂ ਲੱਗੇ
ਜੇ ਕੱਲ ਨੂੰ ਭਰਤੀ ਹੋਣ ਲੱਗਾ, ਲੌਂਗ ਜੰਪ ਕਿੱਦਾਂ ਕਰੂੰਗਾ?
ਮਨੋਤਰੇ ਦਾ ਮੁੰਡਾ, ਪਤਾ ਤਾਂ ਲੱਗੇ ਇੱਕ ਵਾਰ ਨੂੰ। ਚੜ ਗਿਆ, ਚੜ ਗਿਆ।
ਲੈ ਗਿਆ। ਉਹ ਛੱਡ, ਮੈਂ ਚੜਦਾ ਆ। ਓਏ ਮੈਂ ਜਾਂ ਫੜੀ, ਮੈਂ ਚੜਦਾ।
ਉਹ ਰਹਿਣ ਦੇ।
ਫੜੀ ਫੜੀ, ਮੈਂ ਚੜਦਾ। ਨਹੀਂ ਨਹੀਂ, ਮੈਂ
ਲਓ ਜੀ, ਜਸਕਰਨ ਹੁਣ ਲੱਗਾ ਹੈ ਚੜਨ।
ਹਾਂ, ਥੱਲੇ ਲਾਦੀ ਆ, ਛੋਟੀ ਜੀ ਆ।
ਉਹ ਉਹ ਬੰਦਿਆਂ ਦੇ, ਉਹ ਸ਼ਾਬਾਸ਼ ਓਏ, ਉਹ ਵਾਹ ਨੀ ਵਾਹ, ਉਹ ਦਿਲ ਖੁਸ਼ ਕਰਤਾ ਆ। ਤੂੰ ਹੁਣ ਤੂੰ ਚੜ, ਦੇਖਦੇ ਆ। ਮਾਮਾ ਇੱਕ ਵਾਰ ਚੜ ਗਿਆ ਮੁੰਡਾ, ਦੇਖ ਲਾ। ਚੜ ਗਿਆ, ਚੜ ਗਿਆ, ਚੜ ਗਿਆ, ਉਹ ਚੜ ਗਿਆ, ਉਹ ਵਾਹ ਨੀ ਵਾਹ, ਉਹ ਚੜ ਗਿਆ ਵੀ ਚੜ ਗਿਆ, ਮਸੀ ਚੜਿਆ, ਚੜ ਗਿਆ, ਚੜ ਗਿਆ। ਨਹੀਂ ਨਹੀਂ, ਟੈਨਸ਼ਨ ਨਹੀਂ। ਔਰ ਦੋਏ ਦੋਏ ਖਿੱਚ ਕੇ ਰੱਖਣੀਆਂ ਆ, ਪਰ ਇੱਕ ਖਿੱਚ ਲੈ ਬਾਹਰ, ਲੈ ਲੈ ਲੈ, ਪਰਲੇ ਪਾਸੇ ਲੈ ਜਾ, ਬੋਲ ਕੇ ਤੋਰ। ਲਓ ਜੀ, ਜਸਕਰਨ ਸਿੰਘ ਵੀਡੀਓ ਬਣਾਉਂਦੇ ਪਏ ਆ ਅਨਮੋਲ ਸਿੰਘ ਦੀਆਂ। ਲੈ ਆ, ਲੈ ਆ ਇਹਨੂੰ।
ਖੇ
ਡਰ ਤਾਂ ਨਹੀਂ ਲੱਗਦਾ? ਪੱਕੀ ਗੱਲ ਆ?
ਨਾ, ਹਾਂ।
ਬਸ ਠੀਕ ਆ, ਜਾਣਦੇ ਫਿਰ, ਡਰਨ ਵਾਲੀ ਚੀਜ਼ ਹੀ ਹੈ ਨਹੀਂ। ਤੂੰ ਵੀ ਚੜ ਜਾਣਾ, ਠੀਕ ਹੈ? ਹੁਣ ਸਵਾਰੀ ਕਰਨੀ ਤੈਂ ਵੀ, ਠੀਕ ਆ?
ਉਹ ਚੜ ਵੀ ਲਿਆ ਸੀ।
ਉਹ ਤਾਂ ਫੇਰ ਰਹਿ ਗਿਆ। ਉਹ ਲੋ, ਰੋਕ ਲਾ, ਰੋਕ ਲਾ, ਉਹ ਰੋਕ ਇਹਨੂੰ, ਉਹ ਰੋਕ, ਦੋਏ ਖਿੱਚ ਲੈ ਦੋਏ। ਮੋੜ ਫੇ, ਮੋੜ ਹੁਣ ਨਹੀਂ ਛੱਡਦੀ।
ਛੱਡ ਦੇਣਾ।
ਚੱਲ ਚੱਲ, ਇੱਕ ਤਾਂ ਵੀਡੀਓ ਤੇ ਪਈ ਆ ਇਹਨੂੰ ਹੈ ਰਸਕਾਨ, ਵੀਡੀਓ ਬਣੇ, ਚਲੋ ਵੀਡੀਓ ਡਿੱਗਣਾ
ਸਹੀ ਗੱਲ ਆ ਭਰਾਵਾ। ਭਰਾ ਘਰੇ ਕੁੱਤਾ ਰੱਖਿਆ, ਉੱਤੇ ਚੜ ਜਾ ਕਰ।
ਆਹ ਤੇ ਕਹਿੰਦਾ
ਸਹੀ ਗੱਲ ਆ।
ਫੋਟੋ ਖਿੱਚ ਲੈ ਇਹਦੀ, ਫੋਟੋ ਫੋਟੋ ਨਾ ਰਹਿ ਰਵੇ। ਸਿੱਧੀ ਤਾਂ ਕਰ ਘੋੜੀ ਪਹਿਲਾਂ ਇੱਧਰ ਨੂੰ,
ਆਹੋ,
ਰੋਕ ਕੇ ਖੜ ਜਾ।
ਲੈ ਬਸ ਬਸ, ਲੱਗਾ ਝੋਟਾ ਭਰਾ ਚੜਨ। ਚੜਨ ਨਹੀਂ ਦਿੰਦੀ ਨਾ, ਹਨਾ?
ਸਾਰਾ ਸਾਰਾ ਕੁਝ ਕਰਨ ਦਿੰਦੀ ਤੇ ਕਦੋਂ
ਓਏ ਹਾਲਾ ਸਾਰੇ ਕੁਝ ਤਾਂ ਕੀ ਕਹਿੰਦਾ ਮੈਂ ਯਾਦ ਆ।
ਚੱਲ ਚੱਲ, ਉਹਨੇ ਚੱਲ। ਦੇਖੀ ਨੇ ਆਪਣੀ ਕਲਿੱਪ ਕੱਟ ਦੇਣੀ ਵਲੌਗ 'ਚ।
ਮੈਂ ਦੇਖ ਲਈ ਮਾਮਾ, ਇੰਨੀ ਵੀਡੀਓ ਪਾਈ, ਕੋਈ ਵੀਡੀਓ ਨਹੀਂ ਕੱਟਦਾ ਹੁਣ।
ਚੱਲ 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 ਚੱਲ।
ਚੜ ਜਾ, ਚੜ ਜਾ, ਕੁਛ ਨਹੀਂ ਹੁੰਦਾ।
ਅੱਛਾ, ਇਹ ਟੈਕਨੀਕ ਸੀ।
ਉਹ ਦੜਾ ਕੇ ਦੇਖਦਾ ਇੱਕ ਵਾਰੀ, ਦੜਾ ਗਿਆ ਤਾਂ ਲੜਾਈ ਪੂਰੀ ਤੇਜ਼ ਫੁੱਲ
ਐ ਚੜੀ ਦਾ ਹੈ। ਇਦਾਂ ਨਹੀਂ ਦੌੜਨੀ ਉਹ, ਇਦਾਂ ਨਹੀਂ ਦੌੜਾਉਣੀ ਹੈਗੀ।
ਨਿਆਣਾ ਨਾ ਖੜਾ ਦਿਓ ਅਗਲੇ ਯਾਰ। ਆਇਆ ਵੇ
ਹੋਰ ਤੁਹਾਡੇ ਕੀ ਵਿਚਾਰ ਨੇ ਭਾਈ ਸਾਹਿਬ?
ਬਚਾ ਸਾਡੇ ਇਹੀ, ਅਸੀਂ ਲੈ ਲੈਣੇ ਦੋ ਕੁੜੀਆਂ ਲੈ ਲੈਣਾ ਇਹਦਾ ਬੱਚਾ।
ਵੇਚ ਕੇ
ਨਹੀਂ ਨਹੀਂ ਪਾਲਾ ਭਾਈ ਚਾਹ ਆਪਣਾ ਦੇ ਦੇਣੀ ਨਹੀਂ।
ਗੱਡੀ ਵੇਚੀ ਦਾ ਹੋਈ ਆ ਪਿੰਡ 'ਚ।
ਚੱਲ ਪਹਿਲੇ ਚੱਲ ਚੜ ਜਾ,
ਚੱਲ ਆਲਮਪੁਰ ਸ਼ਿਕਾਰ
ਚੱਲ ਚੜ ਜਾ।
ਚੱਲ ਫੇ। ਇਹ ਆਦਮਪੁਰ ਦਾ ਆਨ ਬਾਨ ਸ਼ਾਨ ਆ। ਓਏ ਸ਼ਾਬਾਸ਼ ਏ। ਹਾਂ, ਦੋ ਦੋਏ ਟੈਟ ਫੜ ਲਾ।
ਬੈਠ।
ਇਦਾਂ ਵੀ ਟੈਟ ਥੋੜੀ ਢਿੱਲੀਆਂ, ਥੋੜੀ ਢਿੱਲੀਆਂ। ਹਾਂ, ਜਦੋਂ ਇਹਨੂੰ ਰੋਕਣਾ ਨਾ ਕਰਕੇ ਖਿੱਚ ਲੈਣੀ ਆ।
ਚੱਲ।
ਚੱਲ ਚੱਲ ਚਲੋ।
ਨਹੀਂ ਮੈਂ ਨਾਲ ਤੁਰ ਲਾ। ਉਹ ਤੇਰੀ
ਉਹ ਜਾਂਦਾ ਈ,
ਕਲਾਕਾਰ
ਉਹ ਜਾਂਦਾ ਈ,
ਉਹ ਰੋਕ ਲੈ। ਹਾਂ, ਖਿੱਚ ਇੱਕ, ਇੱਕ ਖਿੱਚ, ਇੱਕ ਖਿੱਚ।
ਨਹੀਂ ਨਹੀਂ, ਉਹ ਸਾਲਾ ਬੈਲੈਂਸ ਬਣਾਉਣਾ ਬੜਾ ਔਖਾ।
ਉਹ ਜਾਂ ਉਹ ਜਾਂਦਾ ਈ ਰਾਮਗੜੀਆ। ਹਾਂਜੀ ਭਾਈ ਸਾਹਿਬ।
ਉਹ ਭਰਾਵਾ ਬੈਲੈਂਸ ਬਣਾਉਣਾ ਬਹੁਤ ਔਖਾ, ਨਾ ਕਰ।
ਚੱਲ ਚੱਲ ਪੁੱਤ,
ਚੱਲ
ਚਾਚਾ
ਚੱਲ ਪੁੱਤ, ਚੱਲ।
ਉਹ ਬਸ
ਉਹ ਕਰੀ ਜਾਂਦਾ।
ਬਸ ਬਸ।
ਵਧੀਆ ਖਿੱਚ, ਦੋਏ ਲਗਾਮਾਂ ਖਿੱਚ।
ਉਹ ਰੁਕੀ ਕਿੱਦਾਂ? ਖਿੱਚੀ ਤਾਂ ਜਾਨਾ, ਰੁਕੀ
ਹਾਂ, ਪੂਛ ਪੂਛ ਵੀ ਕਰ ਉਹਨੂੰ, ਕਹਿ ਰੁਕ ਬੇਟਾ, ਏਦਾਂ ਕਹਿ ਰੁਕ ਜਾ।
ਜਾ, ਰੁਕ ਜਾ।
ਹਾਂ, ਇੱਥੇ ਛਾਵੇ ਏਦਾਂ ਹੱਥ ਮਾਰ।
ਉਹ ਮੇਰੀ ਮੇਰੀ ਫੋਟੋ ਖਿੱਚਦੀ ਮੜ ਗਈ
ਹਾਂ, ਫੋਟੋ ਖਿੱਚਦੇ ਮੁੰਡੇ ਦੀ।
ਫੋ ਤੇਰਾ ਫੋਨ
ਫੋਨ ਤੇਰਾ ਫੋਨ ਫੋਨ ਬੜਾ ਜੇਬ ਚ, ਜੇਬ ਨਹੀਂ ਕਰਦਾ ਇਹ।
ਜੇਬ ਚ।
ਮੈਂ ਵੀ ਫੋਟੋ ਖਿਚਾਣੀ ਹੈ। ਰੋਕ ਲੈ ਇਹਨੂੰ।
ਉਹ ਰੁਕ ਜਾ, ਰੁਕਦੀ ਕਾਹਤੋਂ ਨਹੀਂ?
ਹੋਰ ਸਾਨੂੰ ਵੀ ਖੇਤੋਂ ਖੇਤੀ ਕਰੂੰਗਾ।
ਰੋਕ।
ਹੋਰ ਭਾਈ ਸਾਹਿਬ ਠੀਕ ਠਾਕ ਜੀ?
ਵਧੀਆ।
ਉਹ ਫਿਰ ਅੰਬਰ
ਉਹ ਪਿੱਛੇ ਹੋ ਤੁਸੀਂ, ਵਿੱਚ ਆਉਣੇ ਆ।
ਅੱਛਾ ਆ ਜਾ,
ਖੰਭੇ ਪਿੱਛੇ ਆ ਜਾਈਏ।
ਆਜ ਰੈਂਡਮ ਜੀ ਖਿੱਚੀ
ਇੱਥੇ ਲੰਮੇ ਪੈ ਜਾਈਏ।
ਬਸ ਕਰ, ਬਲੌਗ ਮੈਂ ਲਗਾਤਾਰ ਹੀ ਬਣਾਈ ਜਾਂਦਾ।
ਅੱਛਾ
ਉੱਤੇ ਉੱਤੇ ਆ, ਦੇਖੀ ਦੇਖੀ।
ਉਹ ਚੜ ਗਿਆ, ਚੜ ਗਿਆ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ ਚੱਲ, ਹੋ ਗਿਆ ਮੈਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਮੈਂ। ਦੋ ਹੀ ਫੜ ਲਾ,
ਥੱਲੇ ਤੇਰੀ ਉਹ ਚਾਦਰ।
ਉਹਦਾ ਕੋਈ ਨਾ।
ਹਾਂ,
ਚੱਲ ਚੱਲ, ਆ ਲਗਾਮ ਫੜ ਲਾ, ਦੋਵੇਂ ਲਗਾਮਾਂ ਫੜ ਲਾ।
ਅੱਛਾ
ਚੱਕ, ਗੱਦੀ ਮੁੜ ਗਈ ਆ।
ਜੰਪ ਲੈ।
ਹਾਂ, ਗੱਦੀ ਮੁੜ ਗਈ। ਚੱਲ ਪਿਕਚਰ ਖਿੱਚ ਲੈਣੇ ਮੈਂ।
ਫੋਟੋ ਪਿਕਚਰ ਚ
ਤੋਰ ਇਹਨੂੰ ਉੱਧਰ ਲੈ ਗਿਆ।
ਕਿੱਧਰ?
ਚੱਲ ਤੋਰ ਲੈ ਇਹਨੂੰ। ਮੋੜ ਘੋੜੀ ਕਰਦਾ ਕਰਦੀ ਜਾਣ ਦੇ। ਆ ਚੱਲ। ਲੋ ਜੀ, ਮੁੰਡੇ ਨੇ ਘੋੜੀਆਂ ਸਵਾਰੀ ਕਰ ਲਈ, ਫੋਟੋ ਫੋਟੋ ਖਿਚਾ ਲਈਆਂ। ਖਿਚਾ ਲਈਆਂ ਕਿ ਨਹੀਂ ਖਿਚਾ ਲਈਆਂ?
ਹੋਰ ਹੋਰ ਮੈਂ ਇੱਕ ਅੱਧੀ ਜਾਈ ਭਰਾਵਾ, ਇਹ ਤਾਂ ਪਾਗਲ ਨੇ ਨਾਲੇ।
ਅਰੇ ਮੈਂ ਵੀ ਉਹੀ ਸੋਚ ਰਿਹਾ ਮੱਝੂ ਕੇ ਲੈਣ ਦੀ।
ਮੱਝੂ ਕੇ ਲੈਣ ਲੈਣ ਵਧੀਆ ਆ, ਹੱਡ ਪੈਰ ਭਾਰਾ ਘੋੜੇ ਦਾ। ਲੋ ਜੀ, ਹੁਣ ਘੋੜੀ ਲੈ ਚੱਲੇ ਫਾਰਮ ਤੇ।
ਭਾਈ ਨਾਲ ਆਈ ਨਹੀਂ ਰੱਖੀ ਇਹਨਾਂ ਨੇ ਘੋੜੀਆਂ
ਹੈ ਕਹਿੰਦਾ ਮੁੰਡਾ ਰੱਖਣੀ ਆ, ਕੋਈ ਨਾ ਦੇਖਦੇ ਆ।
ਰੱਖਣ ਨੂੰ ਕਹਿੰਦਾ ਆ, ਕਹਿੰਦਾ ਲੈ
ਸਹੀ ਹੈ ਕਿ ਨਹੀਂ? ਮਜ਼ਾ ਆਇਆ ਕਿ ਨਹੀਂ ਘੋੜੀ ਤੇ?
ਉਹ ਮੱਜੂ ਕੋ ਭਾਈ ਇਦਾਂ ਘੋੜੀ ਕੋ ਘੋੜੀ।
ਲਓ ਜੀ, ਘੋੜੀ ਲੈ ਆਂਦੀ ਆ। ਆ ਜਾਣਾ ਦੇਖੋ ਕੀ ਕਰਦਾ ਹੈ, ਇਹਦੇ ਇਹੀ ਕੰਮ ਆ। ਹੁਣ ਕਿੱਦਾਂ ਮੂੰਹ ਬਾਹਰ ਕੱਢਿਆ ਜੱਗੇ ਨੇ।
ਚਲੋ ਜੀ।
ਚੱਲੀਏ।
ਲਓ ਜੀ, ਆਹ ਵੀਰ ਨੇ ਗੱਡੀ ਲਿਆਂਦੀ ਨਵੀਂ, ਇਹਦੇ ਵਾਲੇ ਵਧਾਈਆਂ ਹੋ ਗਈਆਂ, ਠੀਕ ਹੈ ਜੀ। ਤੇ ਆ ਕਿੱਥੇ ਦਿਖਾ?
ਆਹ ਲਾ ਵੀ ਦਿੱਤੀ ਮਾੜੀ ਜੀ, ਹਟਦੇ ਦਾ ਮੈਂ ਹੋਣਾ। ਆਹ ਲਾ ਵੀ ਦਿੱਤੀ ਮਾੜੀ ਜੀ।
ਉਹ ਚੱਲ ਕੋਈ ਨਾ, ਇਹ ਤਾਂ ਮਾੜੀਆਂ ਮੋਟੀਆਂ ਨਾ, ਇਹ ਸ਼ਗਨ ਇਹ ਸ਼ਗਨ ਸ਼ੁਗਨ ਹੁੰਦਾ ਰਹਿੰਦਾ, ਨਜ਼ਰਾਂ ਲੱਥ ਗਈਆਂ ਸਾਰੀਆਂ।
ਉਹ ਸ਼ਗਨ ਹੈ, ਸ਼ਗਨ ਹੁੰਦਾ। ਆਹ ਪਤਾ ਨਹੀਂ ਕਿੱਥੇ ਲਾਤੀ, ਮੰਨਦਾ ਇਹਨੂੰ, ਕਹਿੰਦਾ ਮੈਂ ਤਾਂ ਲਾਈ ਨਹੀਂ।
ਲਓ ਜੀ, ਵਧਾਈਆਂ ਬਣ ਗਈਆਂ ਵੀਰ ਦੀਆਂ, ਮੁਬਾਰਕਾਂ ਦੇ ਦਿਓ ਵੀਰ ਨੂੰ, ਬਹੁਤ ਬਹੁਤ ਮੁਬਾਰਕਾਂ ਵੀਰ ਸਾਡੇ ਨੂੰ। ਹੁਣ ਜੀ ਅਸੀਂ ਘਰੇ ਆ ਗਏ ਆ, ਠੀਕ ਹੈ ਜੀ, ਤੇ ਅਨਮੋਲ ਹੋਣੀ ਸਾਰੇ ਚੱਲ ਗਏ ਆ। ਤੇ ਇਹ ਵਲੋਗ ਦੀ ਐਂਡਿੰਗ ਮੈਂ ਬਾਅਦ ਵਿੱਚ ਕਰਦਾ ਪਿਆ, ਕਿਉਂਕਿ ਸਾਨੂੰ ਟਾਈਮ ਹੀ ਨਹੀਂ ਮਿਲਿਆ ਉੱਥੇ ਕਰਨ ਦਾ ਐਂਡਿੰਗ। ਮਤਲਬ ਤੁਹਾਨੂੰ ਪਤਾ ਜਸਕਰਨ ਨੇ ਨਵੀਂ ਗੱਡੀ ਲਈ ਆ, ਫਿਰ ਉੱਥੇ ਗੇੜੀਆਂ ਗੂੜੀਆਂ ਮਾਰਦੇ ਰਹੇ, ਮਾੜੇ ਫਗਵਾੜੇ ਚਲੇ ਗਏ ਸੀਗੇ, ਤਾਂ ਕਰਕੇ ਇੱਦਾਂ ਘੁੰਮਦੇ ਫਿਰਦੇ ਐਂਡਿੰਗ ਦਾ ਚੇਤਾ ਭੁੱਲ ਗਏ। ਤਾਂ ਹੁਣ ਮੈਂ ਐਂਡਿੰਗ ਕਰ ਦੇਣੀ ਹੈ ਇਹਦੀ, ਅਤੇ ਤੁਸੀਂ ਸਾਰਾ ਵਲੋਗ ਦੇਖ ਲਿਆ ਹੋਣਾ, ਤੁਹਾਨੂੰ ਕਿੱਦਾਂ ਦਾ ਲੱਗਾ ਜ਼ਰੂਰ ਦੱਸੋ, ਠੀਕ ਆ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਤਾਂ ਕਿ ਆਪਣੀ ਗਰੋਥ ਹੋਵੇ ਅਤੇ ਅੱਗੇ ਤੋਂ ਅੱਗੇ ਆਪਣੇ ਵੀਰਾਂ ਭਰਾਵਾਂ ਨੂੰ ਹੋਰਾਂ ਨੂੰ ਸਾਰਿਆਂ ਨੂੰ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਚੜ੍ਹਦੀ ਕਲਾ 'ਚ ਰਹੋ ਸਾਰੇ ਜਣੇ।